ਮਿੱਤਰੋ, ਸਾਊਦੀ ਅਰਬ ਤੇ ਅਮਰੀਕਾ ਤਾਂ ਬੜੇ ਸਮੇਂ ਤੋਂ ਜ਼ੋਰ ਲਾਈ ਜਾਂਦੇ ਨੇ ਕਿ ਈਰਾਨ ਤਾਂ ਖਤਮ ਹੋ ਜੇ, ਤਬਾਹ ਹੋ ਜੇ। ਸਾਊਦੀ ਅਰਬ ਨੇ ਤਾਂ ਕਹਿ ਦਿੱਤਾ ਸੀ ਅਮਰੀਕਾ ਨੂੰ ਵੀ ਤੁਸੀਂ ਇਦਾਂ ਕਰੋ, ਇਹਦੇ ਤੇ ਪਰਮਾਣੂ ਬੰਬ ਸਿੱਟ ਕੇ ਇਸ ਨੂੰ ਖਤਮ ਕਰ ਦਿਓ। ਕਿਉਂ ਕਰ ਦਿਓ? ਕਿਉਂਕਿ ਈਰਾਨ ਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਪੈਟਰੋਲ ਨਿਕਲਦਾ ਤੇ ਪੈਟਰੋਲ ਇੰਡੀਆ ਖਰੀਦਦਾ, ਤੇ ਸਭ ਤੋਂ ਸਸਤਾ ਪੈਟਰੋਲ ਆਪਾਂ ਨੂੰ ਈਰਾਨ ਤੋਂ ਮਿਲਦਾ, ਕਿਉਂਕਿ ਈਰਾਨ ਆਪਣੇ ਬਹੁਤ ਨਜ਼ਦੀਕ ਆ। ਤੇ ਸਾਊਦੀ ਅਰਬੀਆ ਨਹੀਂ ਚਾਹੁੰਦਾ ਵੀ ਆਪਾਂ ਪੈਟਰੋਲ ਈਰਾਨ ਤੋਂ ਖਰੀਦੀਏ। ਸਾਊਦੀ ਅਰਬੀਆ ਕਹਿੰਦਾ ਵੀ ਈਰਾਨ ਖਤਮ ਹੋਵੇ ਤੇ ਅਸੀਂ ਆਪਦੀ ਮਨਮਰਜ਼ੀ ਦਾ ਪੈਟਰੋਲ ਵੇਚੀਏ, ਅੱਸੀ ਨੱਬੇ ਸੌ ਰੁਪਏ ਵੇਚੀਏ ਤੇ ਇੰਡੀਆ ਦੇ ਵਿੱਚ ਪੰਜ ਸੌ ਰੁਪਏ ਲੀਟਰ ਪੈਟਰੋਲ ਹੋ ਜੇ। ਹੁਣ ਆਪਾਂ ਸਤਾਈ ਰੁਪਏ ਲੀਟਰ ਦੇ ਹਿਸਾਬ ਨਾਲ ਆਪਾਂ ਈਰਾਨ ਤੋਂ ਪੈਟਰੋਲ ਲੈਂਦੇ ਆ ਤੇ ਅੱਜ ਆਪਣਾ ਸੌ ਰੁਪਏ ਲੀਟਰ ਪੈਟਰੋਲ ਹੈਗਾ। ਜੇਕਰ ਕਿਤੇ ਈਰਾਨ ਖਤਮ ਹੁੰਦਾ ਤੇ ਆਪਾਂ ਨੂੰ ਬਹੁਤ ਵੱਡਾ ਘਾਟਾ। ਦੂਜਾ ਘਾਟਾ ਆਪਾਂ ਨੂੰ ਹੈਗਾ ਚੌਲਾਂ ਦਾ। ਬਾਸਮਤੀ ਚੌਲਾਂ ਦੀ ਵੀ ਸੰਧੀ ਆਪਣੀ ਈਰਾਨ ਨਾਲ ਹੋਈ ਆ। ਉਹਨਾਂ ਨੇ ਕਿਹਾ ਵੀ ਬਾਈ ਜੀ ਤੁਸੀਂ ਬਾਸਮਤੀ ਲਾਓ, ਅਸੀਂ ਖਰੀਦਾਂਗੇ। ਜੇਕਰ ਮਿੱਤਰੋ ਈਰਾਨ ਖਤਮ ਹੁੰਦਾ, ਇਜ਼ਰਾਈਲ ਇਜ਼ਰਾਈਲ ਤੇ ਈਰਾਨ ਦਾ ਯੁੱਧ ਅੱਜ ਚੌਥਾ ਦਿਨ ਹੋ ਗਿਆ। ਆਪਾਂ ਨੂੰ ਇਜ਼ਰਾਈਲ ਨਾਲ ਵੀ ਹਮਦਰਦੀ ਓਨੀ ਆ ਤੇ ਈਰਾਨ ਨਾਲ ਵੀ ਓਨੀ ਆ, ਆਪਣੇ ਦੋਵੇਂ ਸੱਚੇ ਦੋਸਤ ਨੇ। ਇਜ਼ਰਾਈਲ ਆਪਣੀ ਮਦਦ ਕਰਦਾ ਲੜਾਈ ਵੇਲੇ, ਆਪਾਂ ਬੜੇ ਉਹਨਾਂ ਤੋਂ ਡਿਫੈਂਸ ਵਗੈਰਾ ਲੈਂਦੇ ਆ, ਡੋਮ ਡੂਮ ਲੈਂਦੇ ਆ, ਦੂਜਾ ਟੈਕਨੀਕਲ ਚੀਜ਼ਾਂ ਲੈਂਦੇ ਆ। ਪਰ ਈਰਾਨ ਦਾ ਲੋੜ, ਈਰਾਨ ਦੀ ਜਿਹੜੀ ਆਪਣੇ ਵਾਸਤੇ ਜਿਹੜੀ ਕਿ ਮਹੱਤਤਾ ਜ਼ਿਆਦਾ ਆ, ਕਿਉਂਕਿ ਈਰਾਨ ਤੋਂ ਆਪਾਂ ਇੱਕ ਪੈਟਰੋਲ ਲੈਂਦੇ ਆ, ਈਰਾਨ ਆਪਣੇ ਬਿਲਕੁਲ ਨੇੜੇ ਆ ਤੇ ਈਰਾਨ ਦੇ ਵਿੱਚ ਦੀ ਆਪਾਂ ਆਪਦੇ ਹਵਾਈ ਜਹਾਜ਼ ਟਪਾ ਕੇ ਲੈ ਕੇ ਜਾਂਦੇ ਆ, ਕਿਉਂਕਿ ਪਾਕਿਸਤਾਨ ਨੇ ਵੀ ਆਪਾਂ ਨੂੰ ਉੱਪਰੋਂ ਲੰਘਣ ਦੀ ਜਿਹੜੀ ਕਿ ਆਜ਼ਾਦੀ ਨਹੀਂ ਦਿੱਤੀ, ਹਵਾ ਯੂਜ਼ ਕਰਨ ਦਾ ਯਾਨੀ ਕਿ ਮਨਾਹੀ ਕਰਤੀ ਹੈ ਵੀ ਸਾਡੇ ਤੁਸੀਂ ਉੱਪਰ ਦੀ ਹਵਾ ਨਹੀਂ ਯੂਜ਼ ਕਰਨੀ, ਏਅਰ ਨਹੀਂ ਯੂਜ਼ ਕਰਨੀ। ਤਾਂ ਆਪਾਂ ਕੀ ਕਰਦੇ ਆ, ਆਪਾਂ ਹੁਣ ਈਰਾਨ ਦੇ ਵਿੱਚ ਦੀ ਆਪਾਂ ਅਫਗਾਨਿਸਤਾਨ ਜਾਂਦੇ ਆ, ਈਰਾਨ ਦੇ ਵਿੱਚ ਦੀ ਆਪਾਂ ਸੈਂਟਰ ਏਸ਼ੀਆ ਜਾਂਦੇ, ਈਰਾਨ ਦੇ ਵਿੱਚ ਦੀ ਰੂਸ ਜਾਂਦੇ ਤੇ ਈਰਾਨ ਦੇ ਵਿੱਚ ਦੀ ਪੂਰੇ ਯੂਰਪ ਦੇ ਵਿੱਚ ਜਾਂਦੇ ਆ। ਜੇਕਰ ਕੱਲ੍ਹ ਨੂੰ ਈਰਾਨ ਖਤਮ ਹੋ ਜਾਂਦਾ ਤੇ ਮੁੜ ਕੇ ਉਧਰੋਂ ਸਾਊਦੀ ਅਰਬੀਆ ਆਪਣੇ ਵਿਰੁੱਧ ਆ ਤੇ ਗਾਂਹ ਸੀਰੀਆ ਤੇ ਉਹ ਤਾਂ ਆਪਣੇ ਯਾਨੀ ਕਿ ਉਹਨਾਂ ਦੇ ਤਾਂ ਪੱਲੇ ਹੀ ਕੱਖ ਨਹੀਂ, ਉਹ ਤਾਂ ਆਪਾਂ ਨੂੰ ਅੱਗੇ ਨਹੀਂ ਟੱਪਣ ਦਿੰਦੇ। ਤੇ ਇਸ ਕਰਕੇ ਮਿੱਤਰੋ ਈਰਾਨ ਦਾ ਜਿਹੜਾ ਬਚਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਆ। ਜੇਕਰ ਕੱਲ੍ਹ ਨੂੰ ਆਪਾਂ ਨੂੰ ਚੂਜ਼ ਕਰਨਾ ਪਵੇ ਇਜ਼ਰਾਈਲ ਤੇ ਈਰਾਨ ਵਿੱਚੋਂ ਤਾਂ ਆਪਾਂ ਨੂੰ ਈਰਾਨ ਚੂਜ਼ ਕਰਨਾ ਪਊਗਾ, ਨਹੀਂ ਤਾਂ ਵੈਸੇ ਜੇਕਰ ਆਪਾਂ ਜਿਹਨੂੰ ਮਰਜ਼ੀ ਚੂਜ਼ ਕਰ ਲਈਏ ਬਰਬਾਦੀ ਆਪਣੀ ਫਿਰ ਵੀ ਆ। ਤੇ ਈਰਾਨ ਬਣਾਈ ਜਾਂਦਾ ਪਰਮਾਣੂ ਬੰਬ, ਤੇ ਈਰਾਨ ਨੇ ਜੇਕਰ ਪਰਮਾਣੂ ਬੰਬ ਬਣਾ ਲਿਆ ਤਾਂ ਅਮਰੀਕਾ ਤੇ ਇਜ਼ਰਾਈਲ ਨੂੰ ਪੂਰਾ ਵੱਡਾ ਖਤਰਾ, ਕਿਉਂਕਿ ਈਰਾਨ ਨਹੀਂ ਸੋਚਦਾ ਪਰਮਾਣੂ ਬੰਬ ਚਲਾਉਣ ਲੱਗਿਆ, ਉਹ ਕੋਈ ਵੀ ਕੰਮ ਕਰਨ ਲੱਗਿਆ ਨਹੀਂ ਸੋਚਦਾ। ਜੇਕਰ ਆਪਾਂ ਉੱਨੀ ਸੌ ਚੁਹੱਤਰ ਪਝੱਤਰ ਦੀ ਗੱਲ ਕਰੀਏ ਤਾਂ ਅਮਰੀਕਾ ਦੀ ਬੜੀ ਗੂੜ੍ਹੀ ਦੋਸਤੀ ਹੁੰਦੀ ਸੀ ਈਰਾਨ ਨਾਲ। ਅਮਰੀਕਾ ਨੇ ਕੀ ਕੀਤਾ ਵੀ ਈਰਾਨ ਦੇ ਵਿੱਚ ਨਾ ਵੈਸਟਰਨ ਕਲਚਰ ਲਿਆਂਦਾ, ਕਿਉਂਕਿ ਅਮਰੀਕਾ ਜਦੋਂ ਵੀ ਕਿਸੇ ਦੇਸ਼ ਤੇ ਕਬਜ਼ਾ ਕਰਦਾ ਨਾ, ਸਭ ਤੋਂ ਪਹਿਲਾਂ ਆਪਦਾ ਕਲਚਰ ਉਹਦੇ ਵਿੱਚ ਵਾੜ ਦਿੰਦਾ, ਲੋਕਾਂ ਨੂੰ ਆਪਦੇ ਵਿੱਚ ਕਾਬੂ ਕਰ ਲੈਂਦਾ, ਠੀਕ ਆ ਕਿ ਨਹੀਂ, ਪੜ੍ਹਾਈ ਦੇ ਨਾਂ ਤੇ, ਕਲਚਰ ਦੇ ਨਾਂ ਤੇ। ਤਾਂ ਅਮਰੀਕਾ ਨੇ ਕੀ ਕੀਤਾ, ਬਹੁਤ ਸਾਰੇ ਸਕੂਲ ਬਣਾਤੇ, ਬਹੁਤ ਕੁਝ ਬਣਾਤਾ ਉਹਨਾਂ ਨੂੰ, ਵੈਸਟਰਨ ਕਲਚਰ ਉੱਥੇ ਪੂਰੀ ਤਰ੍ਹਾਂ ਲਾਗੂ ਕਰਤਾ। ਨਿੱਕੀਆਂ ਨਿੱਕੀਆਂ ਸਕਰਟਾਂ ਪਾ ਕੇ ਜਵਾਕ ਸਕੂਲ ਜਾਣ ਲੱਗ ਗਏ, ਉੱਥੋਂ ਦੇ ਲੋਕ ਨਿੱਕੀਆਂ ਨਿੱਕੀਆਂ ਕੱਛੀਆਂ ਜਿਹੀਆਂ ਪਾ ਕੇ ਘੁੰਮਣ ਲੱਗ ਗਏ, ਕੁੜੀਆਂ ਖਾਸ ਕਰਕੇ ਨੰਗੇਜਪੁਣਾ ਹੋਣ ਲੱਗ ਗਿਆ। ਤਾਂ ਰੂਸ ਨੇ ਸੋਚਿਆ ਯਾਰ ਅਮਰੀਕਾ ਤਾਂ ਹੌਲੀ ਹੌਲੀ ਈਰਾਨ ਤੇ ਕਬਜ਼ਾ ਕਰ ਲੂ, ਜੇਕਰ ਈਰਾਨ ਤੇ ਉਹਨੇ ਕਬਜ਼ਾ ਕਰ ਲਿਆ ਤੇ ਪੈਟਰੋਲ ਤੇ ਕਬਜ਼ਾ ਹੋ ਗਿਆ, ਪੈਟਰੋਲ ਤੇ ਕਬਜ਼ਾ ਹੋ ਗਿਆ ਤੇ ਅਮਰੀਕਾ ਦੀ ਤਾਕਤ ਵੱਧ ਜੂਗੀ ਤੇ ਕੰਮ ਖਰਾਬ ਹੋ ਜਾਏਗਾ, ਕਿਉਂਕਿ ਕਿਤੇ ਨਾ ਕਿਤੇ ਈਰਾਨ ਆਪਣੇ ਵਾਸਤੇ ਫਾਇਦੇਮੰਦ ਸੌਦਾ। ਤਾਂ ਮਿੱਤਰੋ, ਫਿਰ ਰੂਸ ਨੇ ਬਈ ਉੱਥੇ ਇੱਕ ਬੰਦਾ ਭੇਜਿਆ, ਅਲੀ ਹੁਸੈਨ ਖਮੈਨੀ, ਬੜਾ ਤਾਕਤਵਰ ਬੰਦਾ ਸੀ। ਅਲੀ ਹੁਸੈਨ ਖਮੈਨੀ ਨੇ ਦਿਮਾਗ ਲਾਇਆ ਤੇ ਉੱਥੋਂ ਦੀ ਜਨਤਾ ਨੂੰ ਭੜਕਾਇਆ, ਜਿਹੜੇ ਕਿ ਕਿਉਂਕਿ ਉੱਥੋਂ ਦੀ ਜਨਤਾ ਜ਼ਿਆਦਾਤਰ ਹਜੇ ਉੱਥੇ ਪੜ੍ਹੀ ਲਿਖੀ ਨਹੀਂ ਸੀ, ਤੇ ਜਿਹੜੀ ਪੜ੍ਹੀ ਲਿਖੀ ਘੱਟ ਹੋਵੇ ਉਹ ਧਰਮ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੀ ਆ। ਆਪਣੇ ਵੀ ਜ਼ਿਆਦਾਤਰ ਜਿਹੜੇ ਪੜ੍ਹੇ ਲਿਖੇ ਜਾਂ ਘੱਟ ਪੜ੍ਹੇ ਲਿਖੇ ਲੋਕ ਜਿਹੜੇ ਕਿ ਧਰਮ ਵੱਲ ਜ਼ਿਆਦਾ ਜਾਣਗੇ ਤੇ ਧਾਰਮਿਕ ਜ਼ਿਆਦਾ ਨੇ, ਤੇ ਉਹਨਾਂ ਨੇ ਉਸ ਜਨਤਾ ਨੂੰ ਆਪਦੇ ਮਗਰ ਲਾ ਕੇ ਕਿਤੇ ਨਾ ਕਿਤੇ ਯਾਨੀ ਕਿ ਉੱਥੋਂ ਦੇ ਰਾਸ਼ਟਰਪਤੀ ਨੂੰ ਭਜਾਇਆ, ਜਿਹੜਾ ਕਿ ਅਮਰੀਕਾ ਨਾਲ ਸਹਿਮਤ ਸੀ, ਤੇ ਹੌਲੀ ਹੌਲੀ ਆਪ ਉੱਥੋਂ ਦਾ ਸੁਪਰੀਮ ਲੀਡਰ ਬਣ ਗਿਆ। ਜਦੋਂ ਉਸਦੇ ਹੱਥ ਦੇ ਵਿੱਚ ਸ਼ਾਸਨ ਆਇਆ ਤਾਂ ਉਸਨੇ ਅਲਾਉਡ ਕਰਤਾ ਉਸੇ ਦਿਨ ਹੀ, ਕਹਿੰਦਾ ਵੀ ਜੇਕਰ ਤੁਸੀਂ ਅਮਰੀਕਾ ਦੇ ਵੈਸਟਰਨ ਕਲਚਰ ਦੇ ਤਹਿਤ ਸਕੂਲ ਦੇ ਵਿੱਚ ਨਿੱਕੀਆਂ ਨਿੱਕੀਆਂ ਕੱਛੀਆਂ ਜਿਹੀਆਂ ਪਾ ਕੇ ਐਂਟਰੀ ਮਾਰੀ ਤਾਂ ਮੈਂ ਗੋਲੀ ਮਾਰ ਦਿਆਂਗਾ। ਤਾਂ ਮਿੱਤਰੋ, ਉਸ ਦਿਨ ਤੋਂ ਉੱਥੇ ਇਸਲਾਮਿਕ ਕਲਚਰ ਜਿਹੜਾ ਕਿ ਵਾਪਸ ਆ ਗਿਆ, ਕਿਉਂਕਿ ਇਰਾਨ ਦੇ ਵਿੱਚ ਸੀਆ ਮੁਸਲਮਾਨ ਰਹਿੰਦੇ ਨੇ, ਤੇ ਮੁੜ ਤੋਂ ਜਿਹੜਾ ਇਸਲਾਮਿਕ ਜਿਹੜਾ ਕਲਚਰ ਉੱਥੇ ਵਾਪਸ ਸਥਾਪਿਤ ਹੋਣ ਲੱਗ ਗਿਆ। ਤੇ ਉੱਥੇ ਮੁੜ ਕੇ ਰੌਲਾ ਰੌਲਾ ਪਾਉਣ ਲੱਗ ਗਏ ਜਿਹੜੇ ਅੱਜ ਇਹਨਾਂ ਨੇ ਬਾਰ ਖੋਲ੍ਹੇ ਸੀ ਅਮਰੀਕਾ ਦੇ, ਤੇ ਜਿਹੜੇ ਸ਼ਰਾਬ ਵੇਚਦੇ ਸੀ, ਕਿਉਂਕਿ ਇਰਾਨ ਦੇ ਵਿੱਚ ਸ਼ਰਾਬ ਨਹੀਂ ਮਿਲਦੀ ਅੱਜ। ਤਾਂ ਵੱਡੇ ਵੱਡੇ ਜਿਹੜੇ ਬਾਰ ਖੋਲ੍ਹੇ ਸੀ ਉਹ ਰੌਲਾ ਪਾਉਣ ਲੱਗ ਗਏ, ਉਹਨਾਂ ਨੇ ਧਰਨੇ ਲਾਉਣੇ ਸਟਾਰਟ ਕਰਤੇ ਸੁਪਰੀਮ ਲੀਡਰ ਦੇ ਵਿਰੁੱਧ। ਤੇ ਸੁਪਰੀਮ ਲੀਡਰ ਨੇ ਕੀ ਕੀਤਾ ਵੀ ਉਹਨਾਂ ਨੂੰ ਕਿਹਾ ਵੀ ਆਜੋ ਤੁਹਾਨੂੰ ਅਸੀਂ ਲਾਇਸੈਂਸ ਦਿੰਦੇ ਹਾਂ, ਸਟੇਡੀਅਮ 'ਚ ਇਕੱਠਾ ਕਰ ਲਿਆ। ਉੱਥੇ ਬਾਈ ਜੀ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਗੋਲੀ ਮਾਰਤੀ। ਤਾਂ ਬਾਈ ਜੀ ਇਰਾਨ ਦੇ ਵਿੱਚ ਹਾਹਾਕਾਰ ਮੱਚ ਗਈ ਤੇ ਸੁਪਰੀਮ ਲੀਡਰ ਦਾ ਡਰ ਪੂਰਾ ਫੈਲ ਗਿਆ। ਤਾਂ ਮਿੱਤਰੋ, ਹੁਣ ਉੱਥੇ ਪੂਰੀ ਤਰ੍ਹਾਂ ਇਸਲਾਮਿਕ ਧਰਮ ਦੇ ਰੂਲ ਫੋਲੋ ਹੁੰਦੇ ਆ, ਤੇ ਜੇਕਰ ਉੱਥੇ ਕੋਈ ਕੁੜੀ ਬਿਨਾਂ ਗੁਟਕੇ ਤੋਂ ਤੇ ਗੁੱਤ ਵਾਲ ਖਿਲਾਰ ਕੇ ਜਾ ਵੜੇ ਤਾਂ ਸਿੱਧੀ ਗੋਲੀ ਮਾਰ ਦਿੰਦੇ ਆ। ਪਿੱਛੇ ਜੇ ਉਹਨਾਂ ਨੇ ਗੋਲੀ ਮਾਰੀ ਸੀ ਤਾਂ ਅਮਰੀਕਾ ਨੂੰ ਇਹ ਗੱਲ ਹਜਮ ਨਾ ਹੋਈ। ਅਮਰੀਕਾ ਕਹਿੰਦਾ ਐ ਕਿਵੇਂ ਕਰਤਾ? ਅਮਰੀਕਾ ਨੇ ਬਈ ਜਾ ਕੇ ਉਹਨਾਂ ਦੇ ਰਾਜਦੂਤਾਂ ਨੂੰ ਸਜ਼ਾ ਦੇਤੀ। ਤਾਂ ਜਦੋਂ ਸੁਪਰੀਮ ਲੀਡਰ ਨੂੰ ਪਤਾ ਲੱਗਿਆ ਤਾਂ ਸੁਪਰੀਮ ਲੀਡਰ ਗੁੱਸੇ ਹੋ ਗਿਆ। ਉਹਨੇ ਕੀ ਕੀਤਾ ਵੀ ਜਿਹੜੇ ਅਮਰੀਕਾ ਦਾ ਦੂਤਾਵਾਸ ਸੀ ਉੱਥੇ ਉਹਨਾਂ ਦੇ ਢਾਈ ਸੌ ਬੰਦੇ ਜਿਹੜੇ ਉਹਨੇ ਕੈਦ ਕਰ ਲਏ। ਤਾਂ ਅਮਰੀਕਾ ਨੂੰ ਫਿਰ ਗੁੱਸਾ ਚੜ੍ਹਿਆ। ਅਮਰੀਕਾ ਨੇ ਕੀ ਕੀਤਾ ਵੀ ਚਾਰ ਪੰਜ ਹੈਲੀਕਾਪਟਰ ਉਹਨਾਂ ਦੇ ਭੇਜਤੇ। ਇੱਕ ਤਾਂ ਜਦੋਂ ਹਨੇਰੀ ਆਈ ਇੱਕ ਹੈਲੀਕਾਪਟਰ ਤਾਂ ਉੱਥੇ ਜਾ ਪਿਆ ਤੇ ਉਹ ਕੁਛ ਤਾਂ ਬਚ ਗਏ, ਤੇ ਉਹਨਾਂ ਨੇ ਸਿੱਧਾ ਉੱਥੋਂ ਦੀ ਕੋਈ ਬਰਾਤ ਲੰਘ ਰਹੀ ਸੀ ਇਰਾਨ ਦੇ ਵਿੱਚ ਤੇ ਉਹਨਾਂ ਦੇ ਸਿੱਧਾ ਰੌਕਟ ਚਲਾਤਾ ਤੇ ਬਾਈ ਉੱਥੇ ਤਬਾਹੀ ਮੱਚ ਗਈ। ਜਦੋਂ ਸੁਪਰੀਮ ਲੀਡਰ ਨੂੰ ਪਤਾ ਲੱਗਿਆ ਵੀ ਇਹ ਤਾਂ ਬੰਦੇ ਢਾਈ ਸੌ ਜਿਹੜਾ ਬੰਦਾ ਸੀ ਆਪਾਂ ਅਗਵਾ ਕੀਤਾ ਉਹਨੂੰ ਲੈਣ ਆਏ ਆ, ਤੇ ਉਹਨੇ ਦਿਮਾਗ ਲਾਇਆ, ਕਿਉਂਕਿ ਉਸ ਵਕਤ ਉਹ ਥੋੜ੍ਹਾ ਜਿਹਾ ਕਮਜ਼ੋਰ ਸੀਗਾ ਤਾਕਤ ਵੰਨੀਓ ਹਥਿਆਰਾਂ ਵੰਨੀਓ, ਤੇ ਉਹਨੇ ਦਿਮਾਗ ਲਾਇਆ। ਉਹਨੇ ਕੀ ਕੀਤਾ, ਢਾਈ ਸੌ ਬੰਦਾ ਅਲੱਗ-ਅਲੱਗ ਜੇਲ੍ਹਾਂ ਦੇ ਵਿੱਚ ਸ਼ਿਫਟ ਕਰਤਾ, ਜਾਓ ਜਿੱਥੇ ਤੁਹਾਨੂੰ ਮਿਲਦਾ ਲੱਭ ਕੇ ਲੈ ਜਾਓ। ਤਾਂ ਮਿੱਤਰੋ, ਜਦੋਂ ਅਮਰੀਕਾ ਨੂੰ ਪਤਾ ਲੱਗਿਆ ਵੀ ਯਾਰ ਇਹ ਤਾਂ ਕੰਮ ਖਰਾਬ ਆ, ਤਾਂ ਉਹ ਤਾਂ ਬਈ ਇੱਕ ਵਾਰ ਆ ਗਏ ਵਾਪਸ ਵਾਪਸ ਕਿਉਂਕਿ ਢਾਈ ਸੌ ਬੰਦਾ ਲੱਭਣਾ ਬੜਾ ਔਖਾ ਹੋ ਗਿਆ। ਤੇ ਫਿਰ ਅਮਰੀਕਾ ਦੇ ਵਿੱਚ ਤੇ ਇਰਾਨ ਦੇ ਵਿੱਚ ਸੰਧੀ ਹੋਈ ਵੀ ਤੁਸੀਂ ਸਾਡੇ 'ਚ ਦਖਲਅੰਦਾਜ਼ੀ ਨਹੀਂ ਕਰਨੀ, ਅਸੀਂ ਤੁਹਾਡਾ ਬੰਦਾ ਛੱਡ ਛੱਡ ਦਿੰਦੇ ਹਾਂ। ਉਹਨਾਂ ਨੇ ਫਿਰ ਉਹ ਢਾਈ ਸੌ ਬੰਦੇ ਛੱਡੇ ਤੇ ਅੱਜ ਤੱਕ ਅਮਰੀਕਾ ਇਰਾਨ ਨਾਲ ਨਹੀਂ ਝਾਕਦਾ ਨਹੀਂ। ਪਰ ਕਿਤੇ ਨਾ ਕਿਤੇ ਅਮਰੀਕਾ ਅੰਦਰੋਂ ਚਾਹੁੰਦਾ ਵੀ ਇਰਾਨ ਖਤਮ ਹੋ ਜਾਏ, ਤੇ ਤਾਂ ਕਰਕੇ ਉਹਨੇ ਇਜ਼ਰਾਈਲ ਨੂੰ ਉਂਗਲ ਲਾ ਦਿੱਤੀ ਆ। ਹੁਣ ਇਜ਼ਰਾਈਲ ਨੂੰ ਉਂਗਲ ਉਹਨੇ ਤਾਂ ਲਾਈ ਆ ਵੀ ਜੇਕਰ ਅਮਰੀਕਾ ਨੇ ਪਰਮਾਣੂ ਬੰਬ ਬਣਾ ਲਏ ਤਾਂ ਮਿੱਤਰੋ, ਇਜ਼ਰਾਈਲ ਤੇ ਇਰਾਨ ਲੱਗਦਾ ਤੇ ਇਰਾਨ ਨੇ ਜੇਕਰ ਇਜ਼ਰਾਈਲ ਤੇ ਪਰਮਾਣੂ ਬੰਬ ਛਿੜਤਾ ਤੇ ਇਜ਼ਰਾਈਲ ਤਾਂ ਖਤਮ, ਇੱਕ ਪਰਮਾਣੂ ਬੰਬ ਹੀ ਖਤਮ ਕਰ ਦੂ ਉਹਨਾਂ ਨੂੰ, ਕਿਉਂਕਿ ਛੋਟਾ ਜਿਹਾ ਤਾਂ ਇਜ਼ਰਾਈਲ ਹੈਗਾ। ਪਰ ਹੈਰਾਨੀ ਵਾਲੀ ਗੱਲ ਆ ਵੀ ਛੋਟਾ ਜਿਹਾ ਦੇਸ਼ ਛੇ ਸੌ ਦੇਸ਼ਾਂ ਨਾਲ ਜੰਗ ਲੜੀ ਜਾਂਦਾ ਹੁਣ ਤੱਕ, ਛੇ ਸੌ ਦੇਸ਼ਾਂ ਨਾਲ ਯੱਬ ਪਾਈ ਖੜਾ ਛੋਟਾ ਜਿਹਾ ਇਜ਼ਰਾਈਲ, ਐਡਾ ਤਾਕਤਵਰ ਆ, ਪਰ ਦਿਮਾਗੋਂ ਪੈਦਲ ਆ ਵੀ ਜਿਹੜਾ ਅਮਰੀਕਾ ਮਗਰ ਲੱਗ ਜਾਂਦਾ। ਹੁਣ ਅਮਰੀਕਾ ਇਰਾਨ ਨੂੰ ਕਹੀ ਜਾਂਦਾ ਵੀ ਤੁਸੀਂ ਐਂ ਕਰੋ, ਨਾ ਕਰੋ ਹਮਲਾ, ਤੁਹਾਡਾ ਨੁਕਸਾਨ ਹੋ ਜੂ, ਇਹ ਹੋ ਜੂ। ਪਰ ਜਿਹੜਾ ਉਹ ਅਲੀ ਹੁਸੈਨ ਖਮੈਨੀ ਆ, ਉਹ ਕਹਿੰਦਾ ਐ ਕਿਵੇਂ, ਜਿੱਦਣ ਅਸੀਂ ਪਰਮਾਣੂ ਬੰਬ ਬਣਾ ਲਿਆ ਨਾ ਤੇ ਪਹਿਲਾਂ ਅਸੀਂ ਇਜ਼ਰਾਈਲ ਹੀ ਸੱਟਣਾ ਤੇ ਫਿਰ ਅਸੀਂ ਤੇਰੇ ਨਾਲ ਗੱਲ ਕਰਾਂਗੇ। ਕਿਤੇ ਨਾ ਕਿਤੇ ਅਮਰੀਕਾ ਨੂੰ ਵੀ ਡਰ ਆ। ਇਸ ਕਰਕੇ ਮਿੱਤਰੋ, ਆਪਣੇ ਵਾਸਤੇ ਤਾਂ ਇਜ਼ਰਾਈਲ ਵਿੱਚ ਓਨਾ ਹੀ ਚੰਗਾ ਤੇ ਈਰਾਨ ਵੀ ਓਨਾ ਹੀ ਚੰਗਾ। ਜੇਕਰ ਈਰਾਨ ਖਤਮ ਹੁੰਦਾ ਤੇ ਆਪਾਂ ਤਾਂ ਤਾਂ ਵੀ ਮਰੇ, ਇਜ਼ਰਾਈਲ ਖਤਮ ਹੁੰਦਾ ਆਪਾਂ ਤਾਂ ਵੀ ਮਰੇ। ਈਰਾਨ ਖਤਮ ਹੋਣ ਨਾਲ ਆਪਾਂ ਨੂੰ ਬਾਹਲਾ ਨਜਾਇਜ਼ ਘਾਟਾ, ਕਿਉਂਕਿ ਇੱਥੋਂ ਦੇ ਕਿਸਾਨ ਖਤਮ ਹੋ ਜਾਣਗੇ। ਚੌਲ ਈਰਾਨ ਖਰੀਦਦਾ, ਪੈਟਰੋਲ ਆਪਾਂ ਨੂੰ ਈਰਾਨ ਦਿੰਦਾ, ਹਵਾ ਆਪਾਂ ਈਰਾਨ ਦੀ ਯੂਜ਼ ਕਰਦੇ ਹਾਂ, ਜਿੱਧਰ ਜਾਣਾ ਈਰਾਨ ਥਾਣੀ ਜਾਣਾ। ਜੇਕਰ ਈਰਾਨ ਖਤਮ ਹੋ ਗਿਆ, ਸਾਊਦੀ ਸਾਊਦੀ ਅਰਬ ਆਪਣੀਆਂ ਛਾਲਾਂ ਚਕਾ ਦੂ, ਮਹਿੰਗਾਈ ਅੱਗੇ ਨਹੀਂ ਸੂਤ ਆਉਂਦੀ, ਮੋਦੀ ਤਾਂ ਪੱਲੇ ਕੱਖ ਨਹੀਂ। ਵੀਡੀਓ ਚੰਗੀ ਲੱਗੀ ਮਿੱਤਰੋ ਸ਼ੇਅਰ ਕਰਦਾ ਜੇ। ਰੱਬ ਰੱਖਾ, ਜੈ ਹਿੰਦ, ਜੈ ਭਾਰਤ, ਜੈ ਪੰਜਾਬ।